ਸਬਜ਼ੀਆਂ ਦੀ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਆਈ ਹੈ, ਜਿਸ ਨੂੰ ਲੈ ਕੇ ਖਪਤਕਾਰਾਂ ਨੂੰ ਵੱਡੀ ਰਾਹਤ ਮਿਲੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ Khabarwaale TV, ਮੈਂ ਹਾਂ ਭਾਗਿਸ਼ਰੀ। ਤਾਂ ਅੱਜ ਦੇ ਦੌਰ ਦੇ ਵਿੱਚ ਮਹਿੰਗਾਈ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਲੋਕਾਂ ਦਾ ਘਰ ਦਾ ਖਰਚਾ ਚੱਲਣਾ ਵੀ ਮੁਸ਼ਕਿਲ ਹੋ ਚੁੱਕਿਆ ਹੈ। ਬੇਸ਼ੱਕ ਉਹ ਸਬਜ਼ੀਆਂ ਦੀ ਗੱਲ ਲੈ ਲਈਏ ਜਾਂ ਫਿਰ ਰਾਸ਼ਨ ਪਾਣੀ ਦੀ ਲੈ ਲਈਏ ਜਾਂ ਫਿਰ ਗੈਸ ਸਿਲੰਡਰ ਦੀ ਲੈ ਲਈਏ। ਉੱਥੇ ਹੀ ਹੁਣ ਖਬਰ ਆ ਰਹੀ ਹੈ ਕਿ ਸਬਜ਼ੀਆਂ ਦੀ ਕੀਮਤਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਨੂੰ ਲੈ ਕੇ ਖਪਤਕਾਰਾਂ ਨੂੰ ਵੱਡੀ ਰਾਹਤ ਮਿਲੀ ਹੈ। ਦਰਅਸਲ ਸਰਦੀਆਂ ਦੇ ਵਿੱਚ ਜੋ ਸਬਜ਼ੀਆਂ ਰਸੋਈ ਦਾ ਬਜਟ ਖਰਾਬ ਕਰ ਰਹੀਆਂ ਨੇ, ਹੁਣ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਪਿਛਲੇ ਹਫ਼ਤੇ ਤੋਂ ਸਬਜ਼ੀ ਮੰਡੀ ਦੇ ਵਿੱਚ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਲੋਹੜੀ ਦੌਰਾਨ ਅਸਮਾਨ ਛੂਹਣ ਵਾਲੀਆਂ ਪੱਤਾ ਗੋਭੀ, ਪਾਲਕ, ਮੇਥੀ ਅਤੇ ਮੂਲੀ ਦੀਆਂ ਕੀਮਤਾਂ ਆਮ ਪੱਧਰ ਦੇ ਉੱਤੇ ਵਾਪਸ ਆ ਗਈਆਂ ਨੇ। ਇਸ ਦੇ ਨਾਲ ਖਪਤਕਾਰਾਂ ਨੂੰ ਰਾਹਤ ਮਿਲੀ ਹੈ। ਖੇਤੀਬਾੜੀ ਮਾਹਿਰਾਂ ਦੇ ਅਨੁਸਾਰ ਸਰਦੀਆਂ ਦੇ ਮੌਸਮ ਦੇ ਦੌਰਾਨ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਸਿੱਧੇ ਤੌਰ ਦੇ ਉੱਤੇ ਮੌਸਮ ਦੇ ਨਾਲ ਸੰਬੰਧਿਤ ਹੁੰਦੇ ਨੇ। ਪਿਛਲੇ ਦਿਨੀ ਜੋ ਕਿ ਧੁੰਦ ਪਈ ਹੈ, ਕੜਾਕੇ ਦੀ ਠੰਡ ਦੇ ਕਾਰਨ ਮੰਡੀ ਦੇ ਵਿੱਚ ਸਬਜ਼ੀਆਂ ਦੀ ਆਮਦ ਕਾਫੀ ਘਟ ਗਈ ਸੀ, ਜਿਸ ਕਾਰਨ ਕੀਮਤਾਂ ਦੇ ਵਿੱਚ ਵਾਧਾ ਹੋਇਆ ਸੀਗਾ। ਤੇ ਹੁਣ ਜਦੋਂ ਸੂਰਜ ਨਿਕਲਣਾ ਸ਼ੁਰੂ ਹੋ ਗਿਆ ਤਾਂ ਫਸਲਾਂ ਦੀ ਕਟਾਈ ਅਤੇ ਢੋਆ ਢੁਆਈ ਦੇ ਵਿੱਚ ਤੇਜ਼ੀ ਆਈ ਹੈ। ਤੇ ਇਸ ਦੌਰਾਨ ਮਕਸੂਦਾ ਮੰਡੀ ਦੇ ਵਿੱਚ ਸਬਜ਼ੀਆਂ ਖਰੀਦਣ ਆਏ ਜੋ ਕਿ ਲੋਕਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਸਸਤੀਆਂ ਕੀਮਤਾਂ ਨੇ ਪਿਛਲੇ ਕੁਝ ਦਿਨਾਂ ਦੇ ਮੁਕਾਬਲੇ ਉਹਨਾਂ ਦੇ ਬਜਟ ਦੇ ਵਿੱਚ ਕਾਫੀ ਰਾਹਤ ਦਿੱਤੀ ਹੈ। ਮੰਡੀ ਦੇ ਜਾਣਕਾਰਾਂ ਦੇ ਵੱਲੋਂ ਕਹਿਣਾ ਹੈਗਾ ਕਿ ਹੁਣ ਲੋਕਲ ਸਬਜ਼ੀਆਂ ਦੇ ਨਾਲ-ਨਾਲ ਦੂਜੇ ਸੂਬਿਆਂ ਤੋਂ ਵੀ ਸਬਜ਼ੀਆਂ ਦੀ ਆਮਦ ਤੇਜ਼ ਹੋਣ ਲੱਗੀ ਹੈ। ਇਸੇ ਤਰ੍ਹਾਂ ਜੋ ਕੀਮਤਾਂ ਵਧ ਰਹੀਆਂ ਨੇ, ਉਹਨਾਂ ਦੇ ਵਿੱਚ ਹੋਰ ਗਿਰਾਵਟ ਆ ਸਕਦੀ ਹੈ। ਭਾਵੇਂ ਕਿ ਕੜਾਕੇ ਦੀ ਠੰਡ ਦੇ ਵਿੱਚ ਫਸਲਾਂ ਨੂੰ ਬਚਾਉਣਾ ਕਿਸਾਨਾਂ ਲਈ ਇੱਕ ਵੱਡੀ ਚੁਣੌਤੀ ਹੈ, ਪਰ ਜਿਹੜੇ ਕਿਸਾਨ ਮੌਸਮ ਦੇ ਅਨੁਕੂਲ ਫਸਲਾਂ ਉਗਾ ਰਹੇ ਨੇ, ਉਹਨਾਂ ਨੂੰ ਚੰਗੇ ਮੁਨਾਫੇ ਦੀ ਉਮੀਦ ਹੈ। ਤਾਜ਼ਾ ਅੰਕੜੇ ਦੇ ਅਨੁਸਾਰ ਜ਼ਿਆਦਾਤਰ ਹਰੀਆਂ ਸਬਜ਼ੀਆਂ ਦੀਆਂ ਕੀਮਤਾਂ ਹੁਣ ਵੀਹ ਤੋਂ ਚਾਲੀ ਰੁਪਏ ਦੇ ਦਾਇਰੇ ਦੇ ਵਿੱਚ ਆ ਗਈਆਂ ਨੇ। ਸਭ ਤੋਂ ਵੱਡੀ ਰਾਹਤ ਆਲੂਆਂ ਲਈ ਹੈ, ਜੋ ਕਿ ਪ੍ਰਚੂਨ ਦੇ ਵਿੱਚ ਸਿਰਫ ਦਸ ਤੋਂ ਪੰਦਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਿਕ ਰਹੇ ਨੇ ਅਤੇ ਟਮਾਟਰ ਵੀ ਪੱਚੀ ਤੋਂ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿੱਸੇ ਦੇ ਉੱਤੇ ਆ ਗਏ ਨੇ। ਤਾਂ ਲੋਕਾਂ ਦੇ ਲਈ ਵੀ ਇੱਥੇ ਜੇ ਕਹਿ ਸਕਦੇ ਹਾਂ ਰਾਹਤ ਭਰੀ ਖਬਰ ਹੈ, ਕਿਉਂਕਿ ਆਮ ਘਰਾਂ ਦੇ ਲੋਕ ਸਬਜ਼ੀ ਖਰੀਦਣ ਲਈ ਜੋ ਕਿ ਕਹਿ ਸਕਦੇ ਹਾਂ ਮੰਡੀਆਂ ਦੇ ਵਿੱਚ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਸਸਤੀਆਂ ਮਿਲਣ, ਲੇਕਿਨ ਜੇਕਰ ਮੰਡੀਆਂ ਦੇ ਵਿੱਚ ਰੇਟ ਮਹਿੰਗੇ ਹੋ ਜਾਣ ਤਾਂ ਉਹਨਾਂ ਦੀ ਜੇਬ ਦੇ ਉੱਤੇ ਅਸਰ ਪੈਂਦਾ। ਫਿਲਹਾਲ ਸਰਦੀਆਂ ਨੂੰ ਦੇਖਦੇ ਹੋਏ ਜਿੱਥੇ ਮੌਸਮ ਖੁੱਲਿਆ ਹੈਗਾ ਤੇ ਖਪਤਕਾਰਾਂ ਨੂੰ ਵੱਡੀ ਰਾਹਤ ਮਿਲੀ ਹੈ, ਕਿਉਂਕਿ ਸਬਜ਼ੀਆਂ ਦੀ ਕੀਮਤ ਦੇ ਵਿੱਚ ਭਾਰੀ ਗਿਰਾਵਟ ਆਈ ਹੈ।